ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਤੁਹਾਨੂੰ ਦਿਖਾਉਣੇ ਆ ਬਰਗਾੜੀ ਦੇ ਵਿੱਚੋਂ। ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਇਹ ਹਾਈਵੇ ਤੇ ਆਉਂਦਾ ਹੈ। ਹਾਈਵੇ ਜਿਹੜਾ ਬਠਿੰਡੇ ਨੂੰ ਜਾਂਦਾ ਦੋਸਤੋ, ਵਾਇਆ ਬਾਜਾਖਾਨਾ ਕੋਟਕਪੂਰਾ ਸਾਈਡ ਤੋਂ। ਸੋ ਬਰਗਾੜੀ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਲੈ ਕੇ ਆਉਂਦਾ ਹੈ। ਚਾਰ ਨਗ ਅੱਜ ਦੀ ਵੀਡੀਓ ਦੇ ਤੁਹਾਨੂੰ ਦਿਖਾਉਣ ਲੱਗਾ। ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜੀ ਝੋਟੀ ਤੁਹਾਨੂੰ ਜਚੂਗੀ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਆ ਕੇ ਤੁਸੀਂ ਦੇਖ ਸਕੋਗੇ। ਸ਼ੁਰੂਆਤ ਕਰਦੇ ਹਾਂ ਇਹਨਾਂ ਸਾਰੀਆਂ ਚੋਂ ਜਿਹੜੀ ਛੋਟੀ ਕੱਟੀ ਹੈ ਇਹਦੇ ਤੋਂ, ਤੇ ਲਾਸਟ ਉੱਤੇ ਤੁਹਾਨੂੰ ਬਹੁਤ ਸੋਹਣੀ ਝੋਟੀ ਖੜੀ ਹੈ ਜਿਹੜੀ, ਉਹ ਦਿਖਾਊਂਗਾ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਚਾਰ ਨਗ ਅੱਜ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਕੱਟੀ ਤੇਰੇ ਮਗਰਲੇ ਪਾਸੇ ਖੜੀ ਹੈ, ਦੰਦੋਂ ਕਿਵੇਂ ਹੈ?
ਦੰਦੋਂ ਖੀਰੀ ਹੈ ਜੀ, 1.5 ਸਾਲ ਦੀ ਹੈ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ 32,000 ਰੁਪਏ ਜੀ।
ਖੋਲੀ ਸੋ ਦੋਸਤੋ, ਓਕੇ।
ਜੈਡ ਬਲੈਕ ਹੈ, ਪੂਛ ਤੱਕ ਹੀ ਕਾਲੀ ਹੈ।
ਸੋ ਦੋਸਤੋ, ਦੰਦੋਂ ਖੀਰੀ ਹੈ ਤੇ ਹੈ ਜੈਡ ਬਲੈਕ ਹੀ, ਮਤਲਬ ਕੋਈ ਵੀ ਵਾਲ ਪੂਛ ਚ ਵਾਈਟ ਨਹੀਂ ਹੈਗਾ। ਇਹਦੀ ਕੀਮਤ 32,000 ਰੁਪਏ। ਢਾਂਚਾ ਤੁਸੀਂ ਦੇਖ ਲਓ, ਜੋ ਇਹਦੀ ਬਣਾਵਟ ਹੈ ਉਹ ਵੀਡੀਓ ਦੇ ਵਿੱਚ ਕਨਫਰਮ ਹੈ ਤੇ ਕਲੀਅਰ ਹੈ। ਸਿੰਗ ਨੇੜੇ ਮੁੜੇ ਵੇ ਆ ਇਹਦੇ। ਸੋ ਢਾਂਚਾ ਵੀ ਇਹਦਾ ਤੁਸੀਂ ਦੇਖ ਸਕਦੇ ਹੋ। ਇਹਦੇ ਤੋਂ ਅੱਗੇ ਇੱਕ ਹੋਰ ਉੱਚੇ ਲੰਬੇ ਕੱਦ ਕਾਠ ਦੀ ਕੱਟੀ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾਉਣੀ ਹੈ। ਰੇਟ ਸਾਰੀਆਂ ਝੋਟੀਆਂ ਦੇ ਵੀਡੀਓ ਦੇ ਵਿੱਚ ਹੀ ਹੁੰਦੇ ਆ, ਪਸ਼ੂ ਵਿਕਦੇ ਵੀ ਨਾਲ ਦੀ ਨਾਲ ਆ, ਪਰ ਇਹ ਆ ਵੀ ਸੌਦਾ ਕਰਨ ਲਈ ਆ ਕੇ ਦੇਖਿਆ ਕਰੋ, ਜੱਚਦਾ ਪਸ਼ੂ ਫਿਰ ਉਸ ਹਿਸਾਬ ਤੇ ਮਾਣ ਤਾਣ ਵੀ ਵਿੱਚੋਂ ਹੋ ਜਾਂਦਾ ਹੁੰਦਾ। ਥਣ ਇਹਦੇ ਵੀ ਚਾਰ ਹੀ ਆ ਦੋਸਤੋ, ਇੱਥੋਂ ਦੇਖ ਲਓ। ਪੁੰਨੂ, ਇਹ ਦੰਦੋਂ ਕਿਵੇਂ ਆ ਤੇ ਰੇਟ ਇਹਦਾ?
ਇਹ ਵੀ ਦੰਦੋਂ ਖੀਰੀ ਹੈ ਜੀ, 1.75 ਸਾਲਾਂ ਦੀ ਹੈ।
ਰੇਟ ਇਹਦਾ?
ਰੇਟ ਇਹਦਾ 37,000 ਰੁਪਏ।
ਖੋਲੀ। ਸੋ ਇਹਦੀ ਕੀਮਤ 37,000 ਰੁਪਏ ਹੈ। ਦੰਦੋਂ ਖੀਰੀ ਹੈ, ਕੱਦ ਕਾਠ ਚੰਗਾ ਦੋਸਤੋ ਇਸ ਕੱਟੀ ਦਾ ਵੀ। ਸਿੰਗ ਇਹਦਾ ਵੀ ਨੇੜੇ ਮੁੜਿਆ ਹੋਇਆ ਦਿਸਦਾ ਹੈ। ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ, ਬਣਾਵਟ ਇਹਦੀ ਜਿੱਦਾਂ ਦੀ ਹੈ। ਸੋ ਕੀਮਤ ਇਹਦੀ 37,000। ਥੱਲੋਂ ਥਣਾਂ ਵੱਲੋਂ ਸਾਫ ਸੁਥਰੀ ਹੈ, ਸੋਹਣੀ ਹੈ, ਸੋਹਣੀ ਹਾਈਟ ਦੱਸੋ ਇਹਦੀ, ਲੰਬਾਈ ਵੀ ਚੰਗੀ ਹੈ। ਇਸ ਤੋਂ ਅੱਗੇ ਇੱਕ ਹੋਰ ਕੱਟੀ ਤੁਹਾਨੂੰ ਝੋਟੀ ਜਿਹੜੀ ਉਹ ਦਿਖਾਉਣੇ ਆ 3 ਨੰਬਰ ਦੇ ਉੱਤੇ, ਬਹੁਤ ਸੋਹਣੀ ਝੋਟੀ ਹੈ। ਪੁੰਨੂ, ਦੰਦੋਂ ਇਹ?
ਇਹ ਵੀ ਦੰਦੋਂ ਖੀਰੀ, 1.75 ਸਾਲਾਂ ਦੀ ਹੈ।
ਕੀ ਕੀਮਤ ਹੈ ਜੀ?
ਇਹਦਾ 40,000 ਹੈ ਜੀ।
ਖੋਲੀ। 40,000 ਚ ਬਹੁਤ ਸੋਹਣੀ ਝੋਟੀ ਦੱਸੋ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਸਿੰਗ ਤਾਂ ਇਹਦਾ ਵੀ ਨਾਲ ਹੀ ਮੁੜਿਆ ਪਿਆ।
ਇਹ ਜੈਡ ਬਲੈਕ ਹੈ।
ਠੀਕ ਹੈ, ਪੂਛ ਤੱਕ ਕਾਲੀ ਇਹ ਵੀ। ਇਹ ਪਿੱਠ ਪੁੜੇ ਦੀ ਉੱਤੋਂ ਪੁੜੇ ਇਹਦੇ ਜਿਹੜੇ ਉਹ ਖੁੱਲੇ ਡੁੱਲੇ ਦਿਸਦੇ ਆ, ਬਾਕੀ ਥਣ ਚਾਰ ਹੀ ਦੀਂਹਦੇ ਆ। ਤੁਹਾਨੂੰ ਨੇੜੇ ਤੋਂ ਦਿਖਾ ਵੀ ਦੇਵਾਂਗਾ। ਸੋ ਢਾਂਚਾ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ। ਹੈ ਇਹ ਵੀ ਖੀਰੀ। ਥਣ ਇਹਦੇ ਆਪਾਂ ਕਨਫਰਮ ਕਰ ਲੈਨੇ ਆ ਇੱਕ ਵਾਰ। ਸੋ ਇੱਥੋਂ ਇਹਦੇ ਥਣ ਤੁਸੀਂ ਦੇਖ ਸਕਦੇ ਹੋ।
ਥਣ ਤਾਂ ਚਾਰ ਹੈ ਜੀ, ਗਰੰਟੀ ਆਪਣੀ।
ਠੀਕ ਹੈ, ਓਕੇ, ਦਿਸਦੇ ਆ ਵੈਸੇ ਚਾਰ, ਕਨਫਰਮ ਥਣ ਦੱਸੋ ਚਾਰ ਹੀ, ਫਿਰ ਵੀ ਵੀਡੀਓ 'ਚ ਤੁਹਾਨੂੰ ਇੱਕ ਵਾਰ ਦਿਖਾ ਦਾਂ। ਬਸ ਸਹੀ ਹੈ ਆਪਣੀ। ਜਿਹੜੀ ਇਹਦੇ ਨਾਲ ਝੋਟੀ ਖੜੀ ਹੈ, ਦੰਦੋਂ ਕਿਵੇਂ ਇਹ?
ਇਹ ਵੀ ਦੰਦੋਂ ਖੀਰੀ ਹੈ ਜੀ, 2 ਸਾਲਾਂ ਦੀ ਹੈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ 47,000।
ਖੋਲੀ। ਰੇਟ 47,000 ਆ ਦੋਸਤੋ। ਸੰਭੀ ਫੁੱਲ ਹੈ, ਸਿੰਗ ਨੇੜੇ ਹੀ ਮੋੜੇ ਵੇ ਆ, ਉਹ ਤੁਸੀਂ ਦੇਖ ਹੀ ਸਕਦੇ ਹੋ ਇੱਥੋਂ। ਥਣ ਹਵਾਨੇ ਵੱਲੋਂ ਹੁਣੇ ਹੀ ਅਸਰ ਕੱਟੀਆਂ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਬਹੁਤ ਸਾਫ਼ ਸੁਥਰੀ ਹੈ। ਬਾਕੀ ਬਣਾਵਟ ਇਹਦੀ ਜਿੱਦਾਂ ਦੀ ਹੈ ਉਹ ਤੁਸੀਂ ਵੀਡੀਓ 'ਚ ਉੱਤੋਂ ਤੁਹਾਨੂੰ ਦਿਸਦੀ ਹੋਣੀ ਹੈ। ਫੁੱਲ ਸੰਭੀ ਹੋਈ ਕੱਟੀ। ਇਹਦੀ ਕੀਮਤ 47,000 ਰੁਪਏ ਬਾਈ ਨੇ ਰੱਖੀ ਹੈ। ਥਣ ਤੁਹਾਨੂੰ ਦਿਖਾ ਦੂੰਗਾ, ਪੂਰੇ ਸਾਫ਼ ਸੁਥਰੇ ਇਹਦੇ ਨਜ਼ਰ ਆਉਣਗੇ। ਇਹਦੇ ਥਣ ਦਿਖਾਈ। ਸੋ ਦੋਸਤੋ, ਬਾਈ ਪੂਛ ਫੜੀ ਮਾੜੀ ਪੰਨੂ ਦੀ। ਸੋ ਹੁਣ ਇਹਦੇ ਥਣ ਦੇਖ ਸਕਦੇ ਹੋ ਦੋਸਤੋ, ਇਦਾਂ ਦੀ ਬਣਾਵਟ ਆ ਥਣਾਂ ਦੀ। ਛੱਡ ਦੇ ਬਾਈ। ਸੋ ਇਹ ਕੱਟੀ ਝੋਟੀ ਜਿਹਦੀ ਕੀਮਤ 47,000 ਹੈ। ਬਾਕੀ ਇਹਦੇ ਨਾਲ ਤਿੰਨ ਨਗ ਹੋਰ ਖੜੇ ਆ। ਸੋ ਜਿਹੜਾ ਮਰਜ਼ੀ ਪਸ਼ੂ ਖਰੀਦੋ ਜੇ। ਕੈਮਰੇ ਦੀ ਨਿਗਾਹ 'ਚ ਹਰੇਕ ਐਂਗਲ ਤੋਂ ਤੁਹਾਨੂੰ ਦਿਖਾਤੀਆਂ, ਬਾਕੀ ਆ ਕੇ ਫਾਈਨਲ ਤੁਸੀਂ ਕਰ ਲਿਓ। ਧੰਨਵਾਦ।